ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਸੀ ਇੱਥੇ ਗੁਰੂ ਘਰ ਸਿਆੜ ਆਲੂਆਂ ਤੇ ਗੇੜਾ ਮਾਰਨ। ਇੱਥੇ ਵੀ ਕੰਪਨੀ ਦੇ ਆਲੂ ਲਵਾਏ ਆ ਐਤਕੀ ਆਪਾਂ, ਤੇ ਪਹਿਲੀ ਵਾਰ ਖੇਤ ਪਲਟਾਇਆ ਇਹਨਾਂ ਦਾ, ਕਦੇ ਪਲਟਿਆ ਨਹੀਂ ਸੀ। ਪਲਾਉ ਪਲੂ ਫੇਰਿਆ ਇੱਥੇ ਤੇ ਆਪਣੇ ਗ੍ਰੈਮੇ ਨਾਲ ਹੀ ਆਲੂ ਬਿਜਾਈ ਕਰਕੇ ਗਏ ਆ ਪਿੱਤਰ ਹੁਣੀ। ਤੇ ਆਲੂ ਜਰਮੀਨੇਸ਼ਨ ਹੋ ਗਈ ਵਧੀਆ। ਐਲ ਆਰ ਆਲੂ ਆ ਤੇ ਜੋਤੀ ਆ, ਦਸ ਕਿੱਲੇ ਐਲ ਆਰ ਦੇ ਆ ਤੇ ਦਸ ਕਿੱਲੇ ਜੋਤੀ ਆ। ਅੱਜ ਕੱਖਾਂ ਵਾਲੀ ਸਪਰੇਅ ਕਰਵਾਉਣ ਆਇਆ ਸੀ, ਸਪਰੇਅ ਕਰਾ ਦਈਏ। ਇੱਕ ਨਾ ਜਿਵੇਂ ਤਰਸੇਮ ਜੱਸੜ ਬਾਈ ਕਹਿੰਦਾ ਹੁੰਦਾ ਬਈ ਇਹਨਾਂ ਨੂੰ ਸਟਾਰਟ ਕਰਕੇ ਜਦੋਂ ਵਿਹਲੇ ਹੁੰਨੇ ਆ ਆਪਾਂ, ਸਟਾਰਟ ਕਰਕੇ ਇਹਨਾਂ ਦੀ ਆਵਾਜ਼ ਸੁਣਨ ਦਾ ਹੀ ਨਜ਼ਾਰਾ ਵੱਖਰਾ ਹਨਾ, ਵੀ ਫੀਲਿੰਗ ਹੀ ਐਵੇਂ ਆਉਂਦੀ ਆ ਆਵਾਜ਼ ਸੁਣਨ 'ਚ। ਤੇ ਉਹ ਗੱਲ ਸੱਚੀ ਆ ਕਿ ਹੁਣ ਮੈਂ ਇਹਨੂੰ ਰੋਜ਼, ਹੋਰ ਠੀਕ ਆ ਬਾਕੀ ਵੀ ਟਰੈਕਟਰ ਹੈਗੇ ਆ ਸਾਰੇ, ਪਰ ਮੈਂ ਕਿਸੇ ਨੂੰ ਕਦੇ ਸਟਾਰਟ ਕਰਕੇ ਨਹੀਂ ਇਹ ਦੇਖਦਾ ਵੀ ਠੀਕ ਆ ਸਾਰੇ ਦੇਖੋ ਸਾਰੇ ਹੀ ਸ਼ੌਂਕ ਨਾਲ ਲਏ ਹੋਏ ਆ, ਇਉਂ ਨਹੀਂ ਕੋਈ ਸ਼ੌਂਕ ਵੀ ਹੈਗਾ ਕਿ, ਪਰ ਜਿਹੜੀ ਫੀਲਿੰਗ ਮੇਰੀ ਇਹਦੇ ਨਾਲ ਜੁੜੀ ਆ ਨਾ, ਸੱਚੀ ਕਹਿੰਦਾ ਯਾਰ, ਇਹਦੇ ਨਾਲ ਫੀਲਿੰਗਾਂ ਮੇਰੀਆਂ ਬਹੁਤ ਜੁੜੀਆਂ ਟਰੈਕਟਰ ਦੇ। ਇਹਨੂੰ ਤਿਆਰ ਕੀਤਾ, ਤਿਆਰ ਕਰਕੇ ਇਹਨੂੰ ਚਾਲੂ ਕਰਿਆ ਹਨਾ, ਕਿ ਜਿੰਨੇ ਇਮੋਸ਼ਨਲ ਮੇਰੇ ਇਹਨੂੰ ਇਹਦੇ ਨਾਲ ਅਟੈਚ ਆ, ਬਹੁਤ ਅਟੈਚ ਆ। ਆਪਣੇ ਹਲ ਪੁਰਾਣੇ ਉਹ ਟੰਗੇ ਹੋਏ ਆ, ਪੰਜਾਲੀ ਆਹ ਟੰਗੀ ਹੋਈ ਆ। ਇਹਦੀ ਆਵਾਜ਼ ਸੁਣਨ ਦੀ ਇੱਕ ਜਾਣੀ ਕਿ ਨਜ਼ਾਰਾ ਜਿਹਾ ਵੱਖਰਾ ਹੀ ਆਉਂਦਾ ਵੀ ਹਾਂ ਇਹਦੀ ਆਵਾਜ਼ ਸੋਹਣੀ ਲੱਗਦੀ। ਲਓ ਜੀ, ਚੱਲਦੀ ਆ ਅੱਜ ਡਾਇਮੰਡ ਆਲੂ ਤੇ ਸਪਰੇਅ, ਪਹਿਲੀ ਦੂਜੀ ਸਪਰੇਅ ਕਰ ਰਹੇ ਆ ਬਾਈ ਆਪਣੀ। ਅੱਜ ਡਾਇਮੰਡ ਆਲੂ ਤੇ ਦੂਜੀ ਸਪਰੇਅ ਸ਼ੁਰੂ ਕਰੀ ਹੈ। ਤੇ ਆਪਾਂ ਇੱਕ ਤਾਂ ਐਂਟਰਾਕੋਲ ਪਾਈ ਆ ਬਾਈ ਅੱਧਾ ਕਿਲੋ, ਠੀਕ ਨੀ, ਐਂਟਰਾਕੋਲ ਅੱਧਾ ਕਿਲੋ ਤੇ ਨਾਲ ਬਾਰਾਂ ਕਾਟ ਪਾਤੀ ਤੇ ਨਾਲ ਪਾਇਆ ਯੂਰੀਆ ਕਿਲੋ ਤੇ ਨਾਲ ਤੇਲੇ ਵਾਲੀ ਦਵਾਈ ਥਾਈਮੋਕਸਨ ਇੱਕ ਸੌ ਪੱਚੀ ਐਮ ਐਲ ਕਿੱਲੇ ਦੀ। ਸੋਹਣਾ ਹੋ ਗਿਆ ਆਲੂ, ਵਧੀਆ ਗਰੋਥ ਆ, ਸਭ ਕੁਝ ਓਕੇ ਆ, ਓਕੇ ਦੀ ਰਿਪੋਰਟ ਆ ਪੂਰਾ।
ਅੱਜ ਆਪਣੀ ਉਧਰ ਰੌਗਿੰਗ ਵੀ ਚੱਲਦੀ ਹੈ ਐਲ ਆਰ ਆਲੂ ਤੇ, ਤੇ ਇੱਥੇ ਵੀ ਆ ਜਾਣਾ ਉਹਨਾਂ ਰੌਗਿੰਗ ਅੱਜ ਦੇਖ ਕੇ ਆਉਣੇ। ਲਓ ਜੀ, ਇਹ ਹੈਗਾ ਆਪਣਾ ਐਲ ਆਰ, ਤੇ ਇੱਧਰਲੇ ਪਟੇ ਦੇ ਵਿੱਚ ਨਾ ਇਹ ਪਟਾ ਇੱਕ ਮਾੜਾ ਵਾ ਇਹ ਖੱਤੇ ਦਾ, ਕਿ ਇਹ 'ਚ ਕਲਰ ਜੀ ਜ਼ਮੀਨ ਆ ਇਹ ਇਹ ਇੱਧਰਲਾ ਪਟਾ ਮਾੜਾ ਹੀ ਰਹਿੰਦਾ ਥੋੜ੍ਹਾ, ਪਰ ਫਿਰ ਵੀ ਇਹਨੇ ਠੀਕ ਹੋ ਜਾਣਾ ਆਪਣੇ ਆਪ ਵੀ। ਚਲੋ ਸਪਰੇਹਾਂ ਦਵਾਈਆਂ ਆਪਾਂ ਕਰ ਰਹੇ ਹਾਂ ਤੇ ਹੋ ਜਾਣਾ। ਦੇਖੋ, ਤੇ ਅੱਜ ਇਹਦੀ ਰੌਗਿੰਗ ਕਰਨ ਲੱਗੇ ਆ ਸਾਰੇ ਖੇਤ, ਉਹ ਉਹਦੇ ਬੰਦੇ ਲੱਗੇ ਤੇ ਰੌਗਿੰਗ ਚੱਲਦੀ ਆ। ਤੇ ਬਸ ਜਿਹੜਾ ਕੋਈ ਮਿਕਸਿੰਗ ਹੁੰਦੀ ਆ ਜਾਂ ਇਦਾਂ ਦਾ ਆਲੂ ਕੱਢ ਕੱਢ ਕੇ ਛੱਡ ਦੇਣਾ ਇਹਨਾਂ ਨੇ। ਆਹ ਦੇਖੋ, ਟਿਊਬਰ ਦੇਖ ਲਓ ਕਿਵੇਂ ਬਣੇ ਹੋਏ ਆ ਆਲੂਆਂ ਦੇ। ਆਹ ਐਲ ਆਰ ਆਲੂ ਤੇ ਨਾ ਬਾਈ ਆਪਣੇ ਜਿਹੜਾ ਮੈਕਸੀਮਮ ਤੋਂ ਮੈਕਸੀਮਮ ਨੌ ਜਾਂ ਦਸ ਦਾਣੇ ਹੁੰਦੇ ਆ ਜੇ ਜ਼ਿਆਦੇ ਤੋਂ ਜ਼ਿਆਦੇ, ਜਿੱਥੇ ਤੱਕ ਮੈਨੂੰ ਕੋਈ ਨੌਲੇਜ ਆ। ਤੇ ਆ ਚਲੋ ਅੱਜ ਆਪਣੇ ਖੇਤ ਦੀ ਰੌਗਿੰਗ ਹੋ ਰਹੀ ਸੀਗੀ ਤੇ ਆ ਬੂਟਾ ਪੱਟ ਕੇ ਬਾਹਰ ਸਿੱਟਿਆ। ਦੇਖੋ ਹੁਣ ਹੁਣ ਆਪ ਆਮ ਬੰਦੇ ਆਪਾਂ ਕਹਿ ਦਿੰਦੇ ਇਹਨੂੰ ਕੁਛ ਨਹੀਂ ਹੋਇਆ ਹਨਾ, ਵੀ ਪੂਰਾ ਸਹੀ ਤਾਂ ਹੈਗਾ, ਪਰ ਜਿਹੜੇ ਬੰਦਿਆਂ ਨੂੰ ਇਹਨਾਂ ਦੀ ਨੌਲੇਜ ਆ, ਇਹ 'ਚ ਹੈਗਾ ਵਾਇਰਸ। ਤੇ ਦੇਖੋ ਇਹਨੇ ਦਸ ਦਾਣੇ ਚੱਕੇ ਹੋਏ ਆ ਟਿਊਬਰ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਇੱਕ ਦਸ, ਹਨਾ। ਇਹ ਮੈਕਸੀਮਮ ਟੂ ਮੈਕਸੀਮਮ ਇੰਨੇ ਚੱਕਣੇ ਨੇ, ਦਸ ਚੱਕ ਲੂ, ਵੱਧ ਤੋਂ ਵੱਧ ਗਿਆਰਾਂ ਚੱਕ ਲੂ, ਹਨਾ। ਤੇ ਆਪਾਂ ਐਵੇਂ ਕਮਲੇ ਵਾਂਗੂ ਸਪਰੇਹਾਂ ਤੇ ਸਪਰੇਹਾਂ ਕਰਦੇ ਆਂ ਵੀ ਆਹ ਚੱਕ ਲੂ, ਤੇ ਜਦ ਆ ਮੈਂ ਹਜੇ ਤੱਕ ਦੇਖੋ ਅੱਧਾ ਗੱਟੂ ਯੂਰੀਆ ਪਿਆ ਇਹਨੂੰ ਖੇਤ ਨੂੰ, ਠੀਕ ਆ। ਤੇ ਪਹਿਲੀ ਸਪਰੇਅ 'ਚ ਤੁਹਾਨੂੰ ਪਤਾ ਹੀ ਹੈ ਕੀ ਕੀ ਪਾਇਆ, ਵੀ ਕਿੱਲੋ ਕਿੱਲੋ ਯੂਰੀਆ ਘੋਲ ਕੇ ਪਾਇਆ ਸੀ, ਐਮ ਪੰਤਾਲੀ ਪਾਈ ਸੀ ਤੇ ਨਾਲ ਉਹ ਜਿੰਕ ਪਾਇਆ ਸੀਗਾ ਜਿਹੜਾ ਤੁਹਾਨੂੰ ਪਤਾ ਹੀ ਹੈ ਨਾ। ਤੇ ਇਦਾਂ ਵੀਰੇ ਕੋਈ ਵੀ ਫਾਇਦਾ ਨਹੀਂ ਹੈਗਾ, ਜਿਹੜੀ ਚੀਜ਼ ਨੇ ਜਿੰਨੇ ਦਾਣੇ ਚੱਕਣੇ ਉਹਨੇ ਉਨੇ ਹੀ ਚੱਕਣੇ, ਐਵੇਂ ਵਾਧੂ ਸਪਰੇਹਾਂ ਕਰ ਕਰਕੇ ਆਪਾਂ ਸਿੱਟੀ ਜਾਈਏ ਉਹਦਾ ਕੋਈ ਵੀ ਫਾਇਦਾ ਨਹੀਂ। ਇਹ ਆਲੂ ਦੇਵਤਾ ਜੀ, ਇਸ ਵਾਰ ਝੋਨਾ ਦੇਵਤਾ ਜੀ ਤਾਂ ਗੁੱਸੇ ਹੋ ਗਏ ਆਪਣੇ ਨਾਲ, ਪਰ ਤੁਸੀਂ ਨਾ ਗੁੱਸੇ ਹੋਇਓ ਤੇ ਝਾੜ ਦੇ ਦਿਓ, ਚਾਹੇ ਡੇਢ ਤੋਂ ਦੋ ਸੌ ਗੱਟੂ ਹੀ ਦੇ ਦਿਓ, ਪਰ ਵਿਕ ਜਿਓ ਹਜ਼ਾਰ ਗਿਆਰਾਂ ਸੌ ਨੂੰ। ਆਹ ਦੇਖ ਲਓ ਵੀਰੇ, ਇੰਨਾ ਨੁਕਸਾਨ ਇਹ ਵੀ ਆਪਾਂ ਨੂੰ ਝੱਲਣਾ ਪੈ ਜਾਂਦਾ, ਆਲੂ ਪੱਟ ਪੱਟ ਕੇ ਸਿੱਟਣਾ। ਦੇਖੋ ਹੁਣ ਬੰਦੇ ਆਉਣਗੇ, ਇਹਨੂੰ ਚੱਕ ਦੇਣਗੇ ਸਾਰੇ ਨੂੰ। ਰੌਗਿੰਗ ਵਾਲੇ ਬੰਦਿਆਂ ਨੇ ਰੌਗਿੰਗ ਕਰੀ ਜਾਣੀ ਆ, ਉਹ ਉਹਦੇ ਟੀਮ ਸਾਰੀ ਰੌਗਿੰਗ ਕਰ ਰਹੀ ਆ। ਤੇ ਇਹ ਵੀ ਜ਼ਰੂਰੀ ਆ ਯਾਰ ਬਾਈ, ਇਹ ਬਹੁਤ ਜ਼ਰੂਰੀ ਆ, ਠੀਕ ਨੀ? ਇਹ ਚੀਜ਼ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਰੌਗਿੰਗ ਕਰਨਾ।
ਜਿਹੜਾ ਇਕਵੰਜਾ ਤੇਤੀ ਆ, ਉਹ ਜ਼ਿਆਦਾ ਤੋਂ ਜ਼ਿਆਦਾ ਦਸ ਤੋਂ ਲੈ ਕੇ ਬਾਰਾਂ ਦਾਣੇ ਕਰ ਦਿੰਦਾ ਹੁੰਦਾ, ਤੇ ਜਿਹੜਾ ਐਲ ਆਰ ਆ ਉਹ ਤਾਂ ਅੱਠ ਤੋਂ ਦਸ ਹੀ ਰਹਿ ਜਾਂਦੇ ਆ ਇੰਨੀ। ਆ ਦੇਖੋ, ਜਿੰਨਾ ਮੋਟਾ ਆਲੂ ਵੀ ਓਨੀ ਮੋਟੀ ਗੰਦਲ। ਦੇਖੋ, ਆਪਾਂ ਕਹਿ ਦਿੰਨੇ ਨਾ ਵੀ ਆਲੂ ਵੀ ਬੀ ਸਾਈਜ਼ ਹੋਵੇ ਜਾਂ ਇਦਾਂ ਹੋਵੇ, ਤੇ ਪਰ ਆ ਦੇਖੋ ਤੁਸੀਂ, ਜਿੰਨਾ ਮੋਟਾ ਆਲੂ ਆ, ਦੇਖੋ ਕਿੱਡਾ ਸਾਈਜ਼ ਸੀ ਆਲੂ ਦਾ, ਤੇ ਗੰਦਲ ਦੇਖੋ ਇਹਦੀ, ਦੇਖੋ ਇੰਨਾ ਹੀ ਜ਼ੋਰ ਲਾਉਂਦਾ ਬਾਈ। ਜਿਹੜੀ ਗੋਲੀ ਹੋਊਗੀ ਉਹਦੀ ਫਿਰ ਗੰਦਲ ਵੀ ਬਾਈ ਉਹੋ ਜਿਹੀ ਹੁੰਦੀ ਆ, ਹਨਾ? ਕਿ ਤੁਸੀਂ ਕੋਈ ਵੀ ਵੈਰਾਈਟੀ ਬੀਜ ਕੇ ਦੇਖ ਲਿਓ, ਸਾਰਿਆਂ ਦੇ ਵਿੱਚ ਹੀ ਇਦਾਂ ਹੁੰਦਾ ਕਿ ਜਿੰਨਾ ਮੋਟਾ ਆਲੂ ਉਹਦੀ ਉਨੀ ਮੋਟੀ ਗੰਦਲ ਹੁੰਦੀ ਹੈ। ਅੱਜ ਜਿਹੜੀ ਮੈਂ ਤੁਹਾਨੂੰ ਇਹ ਵੀਡੀਓ ਦਿਖਾਈ ਹੈ ਨਾ ਵੀਰੇ, ਜਿਹੜੇ ਟਿਊਬਰ ਵਾਲੀ, ਉਹ ਮੇਰਾ ਦਿਖਾਉਣ ਦਾ ਇਹੀ ਮਕਸਦ ਸੀਗਾ ਕਿ ਦੇਖੋ, ਮੈਂ ਕੋਈ ਵੀ ਦਵਾਈ ਨਹੀਂ ਵਰਤੀ ਹੋਈ ਵੀ ਇਹਦੇ ਤੇ, ਐਲ ਆਰ ਆਲੂ ਤੇ। ਇਹ ਤੁਸੀਂ ਆਪਦੇ ਟਿਊਬਰ ਵੀ ਵੀ ਚੈੱਕ ਕਰ ਲਿਓ, ਤੁਹਾਡੇ ਵੀ ਇੰਨੀ ਬਣੇ ਹੋਣੇ ਆ। ਜਿਹੜਾ ਹਾਂ ਵੀਰੇ ਕੋਈ ਇਉਂ ਹੋ ਜਾਂਦਾ, ਜਿਹੜਾ ਟਾਈਮ ਤੋਂ ਲੇਟ ਲੱਗਿਆ ਹੋਵੇ ਨਾ, ਵੀ ਜਿਵੇਂ ਹੁਣ ਨਵੰਬਰ 'ਚ ਲੱਗਿਆ ਹੋਊ, ਉਹ ਸ਼ਾਇਦ ਇੱਕ ਅੱਧਾ ਟਿਊਬਰ ਵੱਧ ਚੱਕ ਸਕਦਾ ਵਾ ਐਲ ਆਰ। ਨਹੀਂ, ਟਿਊਬਰਾਂ ਦੀ ਗਿਣਤੀ ਇੰਨੀ ਹੀ ਰਹਿਣੀ ਹੁੰਦੀ ਹੈ ਵੀਰੇ, ਠੀਕ ਨਹੀਂ? ਕੋਈ ਵੀ ਦਵਾਈ ਨਹੀਂ ਮਾਈ ਦਾ ਲਾਲ ਜਿਹੜੀ ਇਹਨਾਂ ਨੂੰ ਟਿਊਬਰਾਂ ਨੂੰ ਗਿਣਤੀ ਵੱਧ ਚੁਕਾ ਦੇਵੇ, ਠੀਕ ਆ? ਜੇ ਕੋਈ ਚੱਕ ਵੀ ਗਿਆ ਬਾਈ ਚਾਂਸ ਤੇ ਉਹ ਛੋਟੀਆਂ ਗੋਲੀਆਂ ਹੀ ਰਹਿ ਜਾਂਦੀਆਂ। ਜਿਹੜਾ ਜਿਹੜਾ ਆਲੂ ਨੇ ਆਪਣੇ ਆਪ ਚੱਕ ਕੇ ਉਹਦਾ ਸਾਈਜ਼ ਬਣਾਉਣਾ, ਉਹਦਾ ਸਾਰਾ ਕੁਝ ਸਹੀ ਹੋਣਾ, ਉਹਦੇ ਵਰਗੀ ਵੀਰੇ ਰੀਸ ਹੀ ਨਹੀਂ। ਤੇ ਆਪਾਂ ਐਵੇਂ ਵਾਧੂ ਦੇ ਖਰਚੇ ਕਰਨੇ ਆ, ਉਹਦਾ ਕੋਈ ਕੋਈ ਫਾਇਦਾ ਨਹੀਂ ਉਹਦਾ, ਕਿ ਬਿਨਾਂ ਮਤਲਬ ਤੋਂ ਆਪਾਂ ਖਰਚੇ ਕਰੀਏ ਹਨਾ ਆਲੂ ਦੇ ਉੱਤੇ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਪੈਸੇ ਤਾਂ ਵੀਰੇ ਉਨੇ ਹੀ ਵੱਟਣੇ ਆ ਹਨਾ, ਤੇ ਆਪਾਂ ਨਜਾਇਜ਼ ਖਰਚੇ ਕਰੀ ਚੱਲਦੇ ਆ, ਕੋਈ ਮਤਲਬ ਨਹੀਂ ਨਿਕਲਦਾ, ਜਿਹੜੀਆਂ ਦਵਾਈਆਂ ਬਿਨਾਂ ਮਤਲਬ ਤੋਂ ਪਾ ਜਾਂਦੇ। ਪਰ ਹਾਂ ਚਲੋ ਇੱਕ ਨਾ ਮੈਂ ਚਲੋ ਹੈ ਤਾਂ ਛੋਟਾ ਹੀ ਆ, ਬਹੁਤ ਵੀਰ ਜ਼ਿਆਦੇ ਮੇਰੇ ਤੋਂ, ਮੈਂ ਤਾਂ ਯਾਰ ਇੱਕ ਛੋਟਾ ਜਿਹਾ ਉਹ ਆ ਨਾ ਕਿ ਸ਼ਾਇਦ ਮੈਂ ਵੀਡੀਓ ਪਾਉਣ ਲੱਗ ਗਿਆ ਤਾਂ ਬਹੁਤ ਵੀਰਾਂ ਨੂੰ ਇਹ ਲੱਗਣ ਲੱਗ ਗਿਆ ਕਿ ਮੈਂ ਹੀ ਆਲੂ ਜ਼ਿਆਦਾ ਲਾਉਣਾ, ਮੇਰੇ ਤੋਂ ਬਹੁਤ ਵੀਰ ਵੱਧ ਲਾਉਂਦੇ ਆ। ਮੈਂ ਤਾਂ ਉਹਨਾਂ ਦੇ ਵੀ ਪੈਰਾਂ ਵਰਗਾ ਵੀ ਨਹੀਂ ਹੈਗਾ, ਸਾਡੇ ਜਿੰਨੀ ਜਗ੍ਹਾ ਤਾਂ ਉਹਨਾਂ ਦੇ ਖਾਲੀ ਰਹਿ ਜਾਂਦੀ ਹੋਣੀ ਆ ਜਿੰਨੀ ਕੁ ਜਗ੍ਹਾ 'ਚ ਮੈਂ ਆਲੂ ਲਾਉਣਾ ਹਨਾ। ਤੇ ਪਰ ਮੈਂ ਇੱਕ ਰਾਏ ਦਿੰਨਾ, ਮੈਨੂੰ ਨਾ ਇੱਕ ਵੀਰ ਦਾ ਇੱਕ ਦਿਨ ਫੋਨ ਆਇਆ ਸੀਗਾ, ਤੇ ਉਹ ਵੀਰ ਕਹਿੰਦਾ ਸੀ ਵੀ ਅਸੀਂ ਵੀਰੇ ਐਂ ਕਰਕੇ ਆਲੂਆਂ ਦੇ ਲਈ ਮੋਨੋ ਵਰਤਦੇ ਆ। ਤੇ ਮੈਨੂੰ ਇੱਕ ਦਿਨ ਅੱਗੇ ਵੀ ਆਇਆ ਸੀ, ਪਰ ਮੈਂ ਫਿਰ ਉਹ ਵੀਰ ਨੂੰ ਕਿਹਾ, ਮੈਂ ਕਿਹਾ ਯਾਰ ਵੀਰੇ ਮੋਨੋ ਦਾ ਕੋਈ ਹੱਲ ਆਲੂਆਂ ਦੇ ਉੱਤੇ ਕੋਈ ਮਤਲਬ ਹੀ ਨਹੀਂ ਹਨਾ, ਵੀ ਯਾਰ ਮੋਨੋ ਚੀਜ਼ ਤਾਂ ਇਹੋ ਜਿਹੀ ਆ, ਮੋਨੋਸੈਲ ਜਿਹੜੀ ਹੁੰਦੀ ਆ ਦਵਾਈ, ਵੀ ਯਾਰ ਉਹ ਤਾਂ ਇੰਨੀ ਕੁ ਖਤਰਨਾਕ ਆ ਨਾ ਆਪਣੇ ਸਰੀਰ ਦੇ ਲਈ ਕਿ ਜਿੱਥੇ ਵੀ ਵੀ ਉਹਦਾ ਤਾਂ ਹੱਲ ਨਾ ਤਾਂ ਉਹ ਮਿੱਟੀ 'ਚ ਵੀ ਜਾਣੀ ਆ, ਸਾਰਾ ਕੁਝ ਆ, ਵੀ ਉਹ ਬਹੁਤ ਭੈੜੀ ਚੀਜ਼ ਆ।
ਵੀ ਉਹ ਤਾਂ ਯਾਰ ਆਲੂਆਂ ਨੂੰ ਉਹਦੀ ਲੋੜ ਹੀ ਨਹੀਂ। ਕਹਿੰਦੇ ਨਹੀਂ ਵੀਰੇ, ਉਹ ਸਾਡੇ ਏਰੀਏ 'ਚ ਤਾਂ ਸਾਰੇ ਵਰਤਦੇ ਹੀ ਆ ਉਹ, ਵੀ ਉਹਦੇ ਨਾਲ ਰੰਗ ਵਧੀਆ ਹੋ ਜਾਂਦਾ ਬੇਲ ਦਾ ਸਨ। ਹਾਂ ਠੀਕ ਆ, ਉਹ ਬੇਲਾਂ ਬੁੱਲਾਂ ਵਧੀਆ ਰੰਗ ਦੀਆਂ, ਪਰ ਯਾਰ ਵੀਰੇ ਹੈ ਤਾਂ ਖਤਰਨਾਕ ਆ ਨਾ। ਜਿਵੇਂ ਆਪਾਂ ਖੱਤਿਆਂ ਦੇ ਵਿੱਚ ਪਦਾਨ ਪਾਉਂਦੇ ਆ, ਹੋਰ ਕਿੰਨੀਆਂ ਦਵਾਈਆਂ ਨੇ ਜਿਹੜੀਆਂ ਆਪਾਂ ਪਾਉਂਦੇ ਆ, ਉਹਨਾਂ ਚੀਜ਼ਾਂ ਦਾ ਜਦ ਜਿਹੜੀਆਂ ਚੀਜ਼ਾਂ ਦੀ ਲੋੜ ਹੀ ਨਹੀਂ ਯਾਰ, ਉਹਨਾਂ ਦਾ ਕੀ ਲੋਕ ਕੀ ਕੰਮ ਆ ਉਹਨਾਂ ਦਾ ਪਾਉਣ ਦਾ, ਠੀਕ ਨਹੀਂ? ਤੇ ਇਹ ਚੀਜ਼ਾਂ ਤੇ ਵੀਰੇ ਕੰਟਰੋਲ ਹੀ ਰੱਖਿਆ ਕਰੋ, ਤੇ ਐਵੇਂ ਬਾਹਲਾ ਵਾਧੂ ਉਹ ਖਰਚਾ ਕਰਨ ਦਾ ਨਹੀਂ ਕੋਈ ਫਾਇਦਾ ਹੁੰਦਾ, ਤੇ ਹਿਸਾਬ ਸਿਰ ਦਾ ਹੀ ਖਰਚਾ ਕਰਨ ਦਾ ਹੁੰਦਾ ਵਾ, ਕਿਉਂਕਿ ਫਸਲ ਨੇ ਆਪਣੀ ਨੇ ਦੇਖੋ ਤੁਹਾਡੇ ਮੁਤਾਬਕ ਫਸਲ ਤੁਹਾਡੀ ਟੌਪ ਹੋਣੀ ਚਾਹੀਦੀ ਆ ਵੀ ਸੋਹਣੀ ਆ, ਬਸ ਉਹਨੇ ਹੀ ਝਾੜ ਦੇਣਾ। ਕਿਸੇ ਦੇ ਵੀਰ ਦੇ ਮਗਰ ਕਹਿਣ ਤੇ ਜਾਂ ਕਿਸੇ ਦਵਾਈਆਂ ਵਾਲਿਆਂ ਦੇ ਕਹਿਣ ਤੇ ਵੀ ਹਾਂ ਜੇ ਕੋਈ ਤੁਹਾਡੇ ਕੋਲ ਆ ਕੇ ਸਿਫਾਰਸ਼ਾਂ ਕਰਦਾ ਆਹ ਕਰ ਲਓ, ਵੀਰੇ ਜੇ ਤੁਹਾਡੀ ਫਸਲ ਬੇਲ ਚੰਗੀ ਆ, ਜਰਮੀਨੇਸ਼ਨ ਵਧੀਆ ਹੋਈ ਆ, ਤੁਹਾਡਾ ਝਾੜ ਆਟੋਮੈਟਿਕਲੀ ਹੀ ਵਧੀਆ ਆਊਗਾ, ਉਹਨੂੰ ਕੋਈ ਰੋਕ ਨਹੀਂ ਸਕਦਾ ਉਹ ਝਾੜ ਨੂੰ, ਠੀਕ ਨਹੀਂ? ਤੇ ਬਾਕੀ ਉਹੀ ਗੱਲ ਆਉਂਦੀ ਆ, ਬਾਕੀ ਦੇਣਾ ਰੱਬ ਨੇ ਆ, ਜਿੰਨਾ ਝਾੜ ਦੇਣਾ ਉਹ ਵਾਹਿਗੁਰੂ ਨੇ ਦੇਣਾ। ਆਪਾਂ ਇੱਕ ਆਪਦੀ ਫਸਲ ਨੂੰ ਵੀ ਚੰਗੀ ਤਰ੍ਹਾਂ ਉਹਨੂੰ ਸਾਂਭ ਸਕਦੇ ਹਾਂ, ਜਿਵੇਂ ਆਪਣੀ ਬੰਦਿਆਂ ਵਾਲੀ ਗੱਲ ਲਾ ਲਓ ਕਿ ਆਪਾਂ ਯਾਰ ਆਪਦੀ ਫਸਲ, ਆਪਦੀ ਆਪਣੀ ਵੀ ਸਰੀਰ ਬਾਡੀ ਫਸਲ ਹੀ ਆ, ਵੀ ਆਪਾਂ ਆਪਣੀ ਬਾਡੀ ਦੀ ਕੇਅਰ ਕਰਨੀ ਆ, ਉਮਰ ਕਿੰਨੀ ਲੰਬੀ ਦੇਣੀ ਆ ਉਹ ਵਾਹਿਗੁਰੂ ਨੂੰ ਪਤਾ ਹਨਾ। ਤੇ ਉਹ ਉਵੇਂ ਹੀ ਆਲੂਆਂ ਦਾ ਵਾ, ਕੋਈ ਵੀ ਫਸਲ ਦਾ ਵਾ, ਕਿ ਝਾੜ ਦਾ ਵਾਹਿਗੁਰੂ ਨੂੰ ਹੀ ਪਤਾ ਜਿਹੜਾ ਦੇਣਾ ਉਹਨੇ ਵਾਹਿਗੁਰੂ ਨੇ। ਕਿ ਆਪਾਂ ਕੋਈ ਵੀ ਚੀਜ਼ਾਂ ਨੇ, ਕਣਕ ਆ, ਆਲੂ ਆ, ਝੋਨਾ ਵਾ, ਸਾਰੀਆਂ ਸਬਜ਼ੀਆਂ, ਕਿ ਆਪਾਂ ਨਾਰਮਲ ਚੱਲੋ, ਨਾਰਮਲ ਚੱਲਣ ਦੇ ਨਾਲ ਆਪਣਾ ਝਾੜ ਵਧੀਆ ਰਹੂਗਾ। ਆਪਾਂ ਆਲੂ ਆਲੂ ਨੂੰ ਇੰਨਾ ਕੁ ਸਟ੍ਰੈਸ ਦੇ ਦਿੰਦੇ ਆ ਵੀ ਆਲੂ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਸਾਲੀ ਬੇਲ ਨੂੰ ਪਰਾਂ, ਬੇਲ ਵੱਡੀ ਉੱਪਰ ਨੂੰ ਜਾਵਾਂ ਥੱਲੇ ਨੂੰ ਜਾਵਾਂ, ਕੀ ਕਰਾਂ, ਇੰਨਾ ਕੁਝ ਉਹ ਆਪਾਂ ਪਾ ਦਿੰਦੇ ਆ ਹਨਾ। ਹਿਸਾਬ ਹਿਸਾਬ ਸਿਰ ਦਾ ਰੱਖੋ ਬਸ, ਉਸ ਤੋਂ ਬਿਨਾਂ ਕੁਛ ਨਹੀਂ ਹੋਰ ਕਰਨ ਦੀ ਲੋੜ, ਬਸ ਹਿਸਾਬ ਦਾ ਰੱਖੋ ਵੀਰੇ, ਤੇ ਰਿਜ਼ਲਟ ਵਧੀਆ ਮਿਲਣਗੇ, ਤੇ ਪੱਕੇ ਵਧੀਆ ਮਿਲਣਗੇ, ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਇਹਦਾ ਕੋਈ ਵੀ ਉਹ ਨਹੀਂ ਹੈਗਾ ਵੀ ਰਿਜ਼ਲਟ ਨਾ ਵਧੀਆ ਮਿਲੂ, ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਖੇਤੀ ਤੁਸੀਂ ਆਪਦੀ ਮਰਜ਼ੀ ਮੁਤਾਬਕ ਕਰੋ, ਨਾਰਮਲ ਦਵਾਈਆਂ ਪਾਓ, ਸਪਰੇਆਂ ਨਾਰਮਲ ਸਪਰੇਹਾਂ ਕਰੋ, ਜਿਹੜੀਆਂ ਤੱਤਾਂ ਦੀ ਲੋੜ ਆ ਆਲੂਆਂ ਨੂੰ ਉਹ ਤੱਤ ਦਵੋ। ਕਿਸੇ ਵਧੀਆ ਸਿਆਣੇ ਬੰਦੇ ਦੀ ਗੱਲ ਸੁਣ ਕੇ ਉਹਦੇ ਨਾਲ ਗੱਲ ਕਰ ਲਿਆ ਕਰੋ ਤੇ ਉਹ ਉਹਦੇ ਤੱਤਾਂ ਦੀ ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ਾਂ ਦਵੋ। ਐਵੇਂ ਵਾਧੂ ਦਾ ਖਰਚਾ ਕਰਨ ਦਾ ਕੋਈ ਵੀ ਫਾਇਦਾ ਨਹੀਂ। ਤੇ ਦੇਖੋ ਐਵੇਂ ਬਿਨਾਂ ਮਤਲਬ ਤੋਂ ਖਰਚਾ ਕਰਨਾ ਉਹਦਾ ਕੋਈ ਫਾਇਦਾ ਨਹੀਂ ਹੈਗਾ। ਹਿਸਾਬ ਹਿਸਾਬ ਸਿਰ ਦਾ ਚੱਲੋ, ਨਾਰਮਲ ਚੀਜ਼ਾਂ, ਟਾਈਮਲੀ ਆਲੂ ਬੀਜਿਆ ਹੋਵੇ ਤਾਂ ਸੋਹਣੇ ਝਾੜ ਵਧੀਆ ਦੇਣਾ। ਹੁਣ ਸਪੋਜ਼ ਕਰੋ, ਹੁਣ ਮੈਂ ਹੁਣ ਅੱਜ ਜੋ ਐਲ ਆਰ ਬੀਜਦਾ, ਵੀ ਐਲ ਆਰ ਆਲੂ ਅੱਜ ਬੀਜਾਂ, ਮੈਂ ਮੁੜ ਕੇ ਕਹੀ ਜਾਵਾਂ ਯਾਰ ਵੀ ਆਲੂਆਂ ਦਾ ਸਾਈਜ਼ ਨਹੀਂ ਵੱਡਾ ਹੋਇਆ, ਠੀਕ ਆ। ਫਿਰ ਮੈਂ ਉਹ ਚੀਜ਼ ਜਿਹਨੇ ਬੰਦੇ ਨੂੰ ਮਰਜ਼ੀ ਬਦਨਾਮ ਕਰ ਲਾਂ, ਚਾਹੇ ਮੈਂ ਕਿਸੇ ਦਵਾਈ ਵਾਲੀ ਕੰਪਨੀ ਨੂੰ ਬਦਨਾਮ ਕਰਦਾ, ਚਾਹੇ ਮੈਂ ਕਿਸੇ ਤੋਂ ਜਿਹਤੋਂ ਆਲੂਆਂ ਦਾ ਸੀਡ ਲਿਆ ਉਹਨੂੰ ਬਦਨਾਮ ਕਰ ਲਾਂ ਵੀ ਯਾਰ ਐਂ ਕਰਕੇ ਸਾਡੇ ਦਾ ਸਾਈਜ਼ ਹੀ ਨਹੀਂ ਬਣਿਆ। ਇੱਕ ਹਰ ਇੱਕ ਫਸਲ ਦਾ ਇੱਕ ਟਾਈਮ ਹੁੰਦਾ ਵੀ ਆਹ ਟਾਈਮ ਤੇ ਆਹ ਲਾਉਣਾ ਹੁੰਦਾ, ਆਹ ਟਾਈਮ ਤੇ ਆਹ ਚੀਜ਼ਾਂ। ਤੇ ਮੇਰੇ ਕੋਲੇ ਆਲੂ ਪਿਆ ਸੀ ਐਲ ਆਰ, ਠੀਕ ਆ। ਕਈ ਵੀਰਾਂ ਨੇ ਮੈਨੂੰ ਪੁੱਛਿਆ, ਮੈਂ ਸਟੋਰੀ ਵੀ ਪਾਈ ਸੀ, ਬਟ ਮੈਂ ਹਰੇਕ ਵੀਰ ਨੂੰ ਕਹਿੰਦਾ ਵੀ ਵੀਰੇ ਟਾਈਮ ਲੰਘ ਚੁੱਕਿਆ, ਵੀ ਐਲ ਆਰ ਦਾ ਟਾਈਮ ਹੈ ਨਹੀਂ। ਤੇ ਉਹ ਵੀਰ ਨੇ ਕਿਹਾ ਵੀਰੇ ਅਸੀਂ ਸੀਡ ਨੂੰ ਲਾ ਲਾਂਗੇ, ਐਂ ਲਾ ਲਾਂਗੇ। ਤਾਂ ਮੈਂ ਕਿਹਾ ਵੀਰੇ ਉਹ ਤੁਹਾਡੀ ਚੁਆਇਸ ਆ ਵੀ, ਪਰ ਟਾਈਮ ਲੰਘ ਚੁੱਕਿਆ। ਹੁਣ ਜਿਵੇਂ ਹੁਣ ਕਈ ਏਰੀਆ 'ਚ ਜੋਤੀ ਲੱਗਦਾ, ਜੋਤੀ ਦੀ ਆਪਣੇ ਕੋਲੇ ਪਈ ਸੀ, ਚਲੋ ਉਹ ਵੀਰ ਲੈ ਗਏ ਹਨਾ, ਜਿੰਨੀ ਕੁ ਸੀਗੀ ਮੇਰੇ ਕੋਲੇ ਉਹ ਲੈ ਗਏ। ਤੇ ਇੱਕ ਥੋੜੀ ਜਿਹੀ ਕਾਟ ਕਾਟ ਪਈ ਆ ਸਟੋਰ ਦੇ ਵਿੱਚ, ਜਿਹੜੀ ਕੱਟ ਵਿਆਈ ਕਹਿ ਦਿੰਦੇ ਆ ਜੋਤੀ ਦੀ, ਤੇ ਇੱਕ ਸੌ ਸਵਾ ਸੌ ਗੱਟੂ ਸੀਡ ਸਾਈਜ਼ ਦਾ ਪਿਆ ਵਾ, ਉਹ ਵੀ ਸਟੋਰ 'ਚ ਪਿਆ। ਤੇ ਜੋਤੀ ਕਈ ਏਰੀਆ 'ਚ ਲੱਗਦਾ ਬਾਈ, ਕਈ ਲੋਕ ਆਲੂ ਪੱਟ ਕੇ ਫੇਰ ਆਲੂ ਲਾ ਰਹੇ ਆ ਹਨਾ। ਤੇ ਪਰ ਮੈਂ ਇੱਕ ਗੱਲ ਦੀ ਰਿਕੁਐਸਟ ਕਰਦਾ ਯਾਰ, ਦੇਖੋ ਤੁਸੀਂ ਇੱਕ ਫਸਲ ਲੈ ਲਈ ਆਲੂਆਂ ਦੀ ਹਨਾ, ਉਦੋਂ ਬਾਅਦ ਵੀਰੇ ਉਹਨੂੰ ਉਹਨੂੰ ਤੁਸੀਂ ਕਣਕ ਲੈ ਲਓ, ਨਾ ਆਲੂਆਂ ਦੀ ਫਸਲ ਲਵੋ, ਕਿਉਂਕਿ ਇੱਕ ਤਾਂ ਹੁਣ ਫੇਰ ਹੁਣ ਦੇਖੋ ਕਿੰਨਾ ਮੰਦਾ ਹੋ ਗਿਆ ਆਲੂਆਂ ਦਾ ਹਨਾ, ਸਿਰਫ ਇੱਕ ਆਪਣੇ ਜ਼ਿਆਦੇਪਨ ਦੇ ਕਰਕੇ। ਮੈਂ ਇਹ ਨਹੀਂ ਕਹਿੰਦਾ ਕਿ ਹਾਂ ਤੁਸੀਂ ਆਲੂ ਨਾ ਲਾਓ, ਪਰ ਦੁਬਾਰਾ ਆਲੂ ਨਾ ਬੀਜੋ, ਦੁਬਾਰਾ ਉਹਦੀ ਜਗ੍ਹਾ ਯਾਰ ਕਣਕ ਲਾ ਲਓ। ਕਣਕ ਦਾ ਬਹੁਤ ਸੋਹਣਾ ਟਾਈਮ ਆ, ਕਣਕ ਲਾ ਲਓ ਉਹਦੀ ਜਗ੍ਹਾ। ਤੇ ਉਹ ਚੀਜ਼ਾਂ ਦਾ ਬਸ ਧਿਆਨ ਰੱਖੋ ਵੀਰ ਬਣੇ। ਬਾਕੀ ਚਲੋ ਸਭ ਦੀ ਆਪੋ ਆਪਣੀ ਚੁਆਇਸ ਆ, ਬਟ ਮੈਂ ਤਾਂ ਇਹੀ ਗੱਲ ਕਹਿਣਾ ਕਿ ਜੇ ਤੁਸੀਂ ਆਲੂ ਨਾ ਲਾਓਗੇ ਨਾ ਪਛੇਤਾ, ਤੇ ਵੀ ਆਲੂ ਪੱਟ ਕੇ ਆਲੂ ਨਾ ਲਾਓ, ਤਾਂ ਸਾਰੇ ਵੀਰ ਜਿਹੜੇ ਮਗਰਲੇ ਆ ਉਹ ਵੀ ਚੰਗੀ ਤਰ੍ਹਾਂ, ਜਿਵੇਂ ਤੁਸੀਂ ਚਲੋ ਪੈਸੇ ਵੱਟ ਲੈਣੇ ਆ, ਤੁਸੀਂ ਕਣਕ ਦੇ ਵੀ ਵੱਟ ਲੈਣੇ ਆ ਤੇ ਆਲੂਆਂ ਚੋਂ ਵੀ ਹੁਣ ਵੱਟ ਲਏ ਹੋਣੇ ਆ, ਤੇ ਪਰ ਦੁਬਾਰਾ ਆਲੂ ਘੱਟ ਬੀਜੋ, ਤੇ ਵੀ ਤਾਂ ਜੋ ਜਿਹੜਾ ਫਰਵਰੀ 'ਚ ਪੱਕਾ ਆਲੂ ਪੱਟਿਆ ਜਾਣਾ ਵੀ ਉਹਦਾ ਰੇਟ ਵਧੀਆ ਮਿਲ ਜਾਵੇ ਸਾਰਿਆਂ ਨੂੰ। ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਰ ਮੇਰੀ ਵੀਡੀਓ ਦੇਖਦੇ ਆ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਦਿਲੋਂ ਪਿਆਰ ਸਾਰਿਆਂ ਨੂੰ।